ਇੱਥੇ ਤਰਨਤਾਰਨ ਸਾਹਿਬ ਦੇ ਲਾਗੇ ਇੱਕ ਨਗਰ ਹੈ, ਲੋਕਾ ਪਿੰਡ, ਉਹਦੇ ਨਾਲ ਹੀ ਚੰਬਲ ਪਿੰਡ ਹੈ। ਤੁਹਾਡੀਆਂ ਰਿਸ਼ਤੇਦਾਰੀਆਂ ਹੋਣਗੀਆਂ। ਉਹਨਾਂ ਦੀ ਰਿਸ਼ਤੇਦਾਰੀ ਸੀ, ਉਹਨਾਂ ਨੇ ਆਪਣੀ ਲੜਕੀ ਦਾ ਰਿਸ਼ਤਾ ਝੰਡੇਰ ਕਰ ਦਿੱਤਾ। ਉਹ ਲੜਕਾ ਫੌਜ ਵਿੱਚ ਸੀ। ਹਰ ਬੰਦਾ ਇਹ ਵੇਖਦਾ ਵੀ ਮੇਰੇ ਬੱਚੇ ਸੁਖੀ ਰਹਿਣ, ਕੋਈ ਨੌਕਰੀ ਪੇਸ਼ੇ ਵਾਲਾ ਬੱਚਾ ਮਿਲੇ। ਉਹ ਫੌਜ ਵਿੱਚ ਜਦੋਂ ਉਹਨੇ ਰਿਸ਼ਤਾ ਕਰ ਦਿੱਤਾ, ਉਹ ਪਰਿਵਾਰ ਨਾਮ ਜਪਣ ਵਾਲੇ, ਨਿਤਨੇਮ ਕਰਨ ਵਾਲੇ, ਅੰਮ੍ਰਿਤਧਾਰੀ ਸੀ। ਤਾਂ ਫੌਜੀ ਲੜਕਾ ਲੱਭ ਕੇ ਉਹਨੇ ਰਿਸ਼ਤਾ ਕਰ ਦਿੱਤਾ। ਉੱਨੀ ਸੌ ਨੜਿਨਵੇਂ ਵਿੱਚ ਹੀ ਰਿਸ਼ਤਾ ਹੋਇਆ। ਉਸੇ ਸਾਲ ਕਾਰਗਿਲ ਦੀ ਜੰਗ ਲੱਗ ਗਈ। ਉਹ ਨੌਜਵਾਨ ਦੀ ਉੱਥੇ ਡਿਊਟੀ ਸੀ ਫੌਜ ਵਾਲੇ ਦੀ। ਤਾਂ ਉਸ ਜੰਗ ਵਿੱਚ ਉਹਦੇ ਸੱਜੀ ਬਾਂਹ ਵਿੱਚ ਗੋਲੀ ਲੱਗ ਗਈ। ਗੋਲੀ ਲੱਗਣ ਨਾਲ ਉਹ ਬਾਂਹ ਡੈਮੇਜ ਹੋ ਗਈ। ਜਦੋਂ ਹੁਣ ਉਹ ਬਾਂਹ ਡੈਮੇਜ ਹੋ ਗਈ, ਜਿਵੇਂ ਉਹ ਨਸਾਂ ਪੂਰੀਆਂ ਕੰਮ ਨਹੀਂ ਕੀਤੀਆਂ, ਆਪਰੇਸ਼ਨ ਕਰਨਾ ਪਿਆ, ਉਹਦੀ ਬਾਂਹ ਐਂ ਲਟਕਦੀ ਹੈ, ਉਹ ਪੂਰੀ ਬਾਂਹ ਕੰਮ ਨਹੀਂ ਕਰਦੀ, ਚੱਕ ਨਹੀਂ ਹੋ ਰਹੀ। ਜਦੋਂ ਬਾਂਹ ਡੈਮੇਜ ਹੋ ਗਈ ਤਾਂ ਉਹਦਾ ਇਲਾਜ ਉਹਨੇ ਕਰਤਾ, ਪਰ ਉਹਦੀ ਜੋਬ ਉਹਨੇ ਪੂਰੀ ਕਰਨੀ ਸੀ। ਫੌਜ ਨੇ ਉਹਨੂੰ ਨੌਕਰੀ ਫੌਜ ਦੀ ਹੈ, ਤਾਂ ਉਹਦਾ ਰਿਸ਼ਤਾ ਕੀਤਾ ਹੋਇਆ ਸੀ। ਉਹ ਫਿਰ ਚੰਬਲ ਪਿੰਡ ਵਾਲੇ ਪਰਿਵਾਰ, ਉਹਨਾਂ ਦੇ ਰਿਸ਼ਤੇਦਾਰ, ਉਹ ਆਪਸ ਵਿੱਚ ਹੀ ਵਿਚੋਲੇ ਨਾਲ ਸਲਾਹ ਕਰਨ ਲੱਗ ਪਏ। ਕਹਿੰਦੇ ਵੀ ਠੀਕ ਹੈ, ਨੌਕਰੀ ਤਾਂ ਚਲੋ ਠੀਕ ਹੈ, ਪਰ ਅਪਾਹਜ ਹੋ ਗਿਆ, ਇਹਦੀ ਬਾਂਹ ਡੈਮੇਜ ਹੋ ਗਈ, ਸਾਰੀ ਉਮਰ ਕਿੱਦਾਂ ਲੰਘੇਗੀ? ਤਾਂ ਫਿਰ ਉਹਨੇ ਲੜਕੀ ਨੂੰ ਪੁੱਛਿਆ, ਕਹਿੰਦੇ ਵੀ ਤੇਰਾ ਰਿਸ਼ਤਾ ਕਿਤੇ ਹੋਰ ਕਰ ਦਈਏ, ਵੀ ਜਿਹਦੇ ਨਾਲ ਕੀਤਾ ਸੀ ਅਸੀਂ ਹੁਣ ਸਲਾਹ ਕਰਦੇ ਹਾਂ, ਉਹਦੇ ਗੋਲੀ ਲੱਗਣ ਕਰਕੇ ਫੌਜੀ ਦੀ ਬਾਂਹ ਡੈਮੇਜ ਹੋ ਗਈ। ਸਾਧ ਸੰਗਤ, ਜੇ ਤਾਂ ਹੁੰਦੇ ਕਲਯੁਗੀ ਸੰਸਾਰੀ ਲੋਕ, ਇਹ ਤਾਂ ਲੋਕ ਕਰਕੇ ਵੀ ਮੁੱਕਰ ਜਾਂਦੇ ਨੇ, ਰਿਸ਼ਤੇ ਨੂੰ ਛੱਡੋ, ਵਿਆਹ ਤੋਂ ਵੀ ਮੁੱਕਰ ਜਾਂਦੇ ਨੇ। ਉਹ ਸੀ ਬਾਣੀ ਪੜ੍ਹਨ ਵਾਲਾ ਪਰਿਵਾਰ, ਬੱਚੀ ਗੁਰਦੁਆਰੇ ਜਾਣ ਵਾਲੀ, ਨਿਤਨੇਮ ਕਰਨ ਵਾਲੀ, ਗੁਰੂ ਤੇ ਭਰੋਸਾ ਰੱਖਣ ਵਾਲੇ। ਦੇਖੋ ਮਨਮੁਖਾਂ ਤੇ ਗੁਰਮੁਖਾਂ ਦਾ ਫਰਕ ਹੁੰਦਾ। ਉਹ ਗੁਰਮੁਖ ਹੋਣ ਕਰਕੇ ਬੱਚੀ ਦੀ ਜ਼ੁਬਾਨ ਤੋਂ ਸ਼ਬਦ ਨਿਕਲਿਆ, ਕਹਿੰਦੀ ਪਿਤਾ ਜੀ, ਆਪਣੇ ਬਾਪੂ ਜੀ ਨੂੰ ਕਹਿੰਦੀ, ਡੈਡੀ ਜੇ ਵਿਆਹ ਤੋਂ ਬਾਅਦ ਜੇ ਉਹ ਮੇਰੇ ਘਰ ਵਾਲੇ ਤੇ ਗੋਲੀ ਲੱਗ ਜਾਂਦੀ, ਉਹ ਵਿਆਹ ਤੋਂ ਬਾਅਦ ਅਪਾਹਜ ਹੋ ਜਾਂਦਾ, ਫਿਰ ਤੁਸੀਂ ਮੈਨੂੰ ਵਾਪਸ ਲੈ ਆਉਂਦੇ? ਜੇ ਵਿਆਹ ਸ਼ਾਦੀ ਤੋਂ ਬਾਅਦ ਜੰਗ ਵਿੱਚ ਉਹਦੇ ਗੋਲੀ ਲੱਗਦੀ, ਬਾਂਹ ਡੈਮੇਜ ਹੋ ਜਾਂਦੀ, ਫਿਰ ਮੈਨੂੰ ਵਾਪਸ ਲੈ ਆਉਂਦੇ? ਉਹ ਘਰ ਵਾਲੇ ਚੁੱਪ ਕਰ ਗਏ। ਕਹਿੰਦੀ ਨਹੀਂ ਡੈਡੀ, ਪਿਤਾ ਜੀ, ਜੋ ਮਹਾਰਾਜ ਦਾ ਹੁਕਮ ਹੈ, ਜਿਹਦੇ ਨਾਲ ਰਿਸ਼ਤਾ ਕੀਤਾ ਗੁਰੂ ਦੀ ਹਜ਼ੂਰੀ ਵਿੱਚ, ਉਹਦੇ ਨਾਲ ਹੀ ਸ਼ਾਦੀ ਕਰੋ। ਉਹ ਬੱਚੀ ਨੂੰ ਨਹੀਂ ਵਿਆਹਿਆ, ਅੱਜ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੈ, ਉਹਦੇ ਦੋਵੇਂ ਬੱਚੇ ਕੈਨੇਡਾ ਵਿੱਚ ਬੈਠੇ ਨੇ। ਸਾਧ ਸੰਗਤ, ਇਹ ਰੱਬ ਤੇ ਭਰੋਸਾ ਰੱਖ ਕੇ ਚੱਲਣ ਵਾਲਿਆਂ ਦਾ ਰੱਬ ਸਹਾਈ ਹੁੰਦਾ ਹੈ। ਚਲਾਕੀਆਂ ਕਰਨ ਵਾਲਿਆਂ ਨੂੰ ਕੁਝ ਨਹੀਂ ਮਿਲਦਾ। ਜੇ ਉਹ ਬੱਚੀ ਨੇ ਭਰੋਸਾ ਰੱਖ ਕੇ ਉਹ ਫੌਜੀ ਨਾਲ ਫਿਰ ਵਿਆਹ ਕੀਤਾ, ਬਾਂਹ ਡੈਮੇਜ ਹੋ ਗਈ, ਫਿਰ ਕੀ ਹੋਇਆ? ਜੇ ਵਿਆਹ ਤੋਂ ਬਾਅਦ ਹੋ ਜਾਂਦੀ ਫਿਰ?
ਰੱਬ ਤੇ ਭਰੋਸਾ ਰੱਖ ਕੇ ਉਹਨਾਂ ਸ਼ਾਦੀ ਕੀਤੀ। ਅੱਜ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੈ, ਦੋਵੇਂ ਬੱਚੇ ਬਾਰਾਂ ਕਲਾਸਾਂ ਕਰਕੇ ਕੈਨੇਡਾ ਪਹੁੰਚੇ ਹੋਏ ਆ। ਇੱਥੇ ਚਲਾਕੀਆਂ ਚਤਰਾਈਆਂ ਨਹੀਂ ਚੱਲਦੀਆਂ। ਪਾਤਸ਼ਾਹ ਨੇ ਇੱਕੋ ਗੱਲ ਕਹੀ, ਸਹ ਸਿਆਣਪਾਂ ਲੱਖੋਂ ਹੈ ਤਾਂ ਇੱਕ ਨਾ ਚੱਲੇ ਨਾਲ। ਤੇਰੀਆਂ ਸਿਆਣਪਾਂ ਨਾਲ ਨਹੀਂ ਚੱਲਦਾ, ਉਹਦੀ ਕਿਰਪਾ ਨਾਲ ਚੱਲਦਾ। ਇੱਕ ਵਾਰ ਆਖੋ ਸਤਨਾਮ ਸ੍ਰੀ। ਮੇਰਾ ਇੱਕ ਮਿੱਤਰ ਹੈ, ਉਹ ਸਾਧ ਸੰਗਤ ਅੱਜ ਕੱਲ੍ਹ ਜੱਜ ਲੱਗੇ ਹੋਏ ਨੇ। ਤਾਂ ਮੈਂ ਬੜਾ ਹੈਰਾਨ ਹੋਇਆ। ਮੈਂ ਉਹਨਾਂ ਨੂੰ ਕਿਹਾ, ਜੱਜ ਸਾਹਿਬ ਤੁਸੀਂ ਦੂਜਿਆਂ ਦੇ ਫੈਸਲੇ ਕਰਦੇ ਹੋ, ਇਹਦਾ ਮਤਲਬ ਤੁਸੀਂ ਬਹੁਤ ਪੜ੍ਹੇ ਲਿਖੇ ਹੋ, ਸਭ ਤੋਂ ਇੰਟੈਲੀਜੈਂਟ ਹੋ, ਸਮਝਦਾਰ ਹੋ, ਪਰ ਇਹ ਕੀ ਗੱਲ ਤੁਸੀਂ ਆਪਣਾ ਡਾਈਵੋਰਸ ਨਹੀਂ ਰੋਕ ਸਕੇ, ਤੁਸੀਂ ਆਪਣਾ ਘਰ ਨਹੀਂ ਵਸਾ ਸਕੇ, ਤੁਸੀਂ ਆਪਣਾ ਤਲਾਕ ਹੋਣੋਂ ਨਹੀਂ ਰੋਕ ਸਕੇ। ਤਾਂ ਸਾਧ ਸੰਗਤ ਜਦੋਂ ਉਹਦੇ ਨਾਲ ਗੱਲਬਾਤ ਕੀਤੀ, ਪਹਿਲਾਂ ਵਿਚਾਰਾਂ ਆਪਣੇ ਗਿਆਨ ਨਾਲ ਉਹ ਦਿੰਦਾ ਰਿਹਾ, ਫਿਰ ਉਹਨੂੰ ਸਮਝ ਪਈ ਨਹੀਂ, ਬੰਦਾ ਜਿੰਨਾ ਮਰਜ਼ੀ ਅਕਲਮੰਦ ਹੋਵੇ ਉਹਦੀ ਕਿਰਪਾ ਤੋਂ ਬਗੈਰ ਘਰ ਨਹੀਂ ਵਸਦੇ, ਉਹਦੀ ਕਿਰਪਾ ਤੋਂ ਬਗੈਰ ਨਹੀਂ ਘਰ ਵਸਦੇ। ਇੱਕ ਸੱਜਣ ਸਾਧ ਸੰਗਤ ਤੋਂ ਏ ਡੀ ਸੀ ਰਹੇ, ਸਾਡੇ ਲੁਧਿਆਣੇ ਲੱਗੇ ਰਹੇ, ਅੱਜ ਕੱਲ੍ਹ ਉਹ ਰਾਜਨੀਤੀ ਵਿੱਚ ਵੀ ਨੇ ਔਰ ਲਗਾਤਾਰ ਦੋ ਟਰਮਾਂ ਐਮ ਐਲ ਏ ਵੀ ਰਿਹਾ। ਉਹ ਮਾਝੇ ਨੂੰ ਬਿਲੋਂਗ ਕਰਦਾ। ਤਾਂ ਸਾਧ ਸੰਗਤ ਇੱਕੋ ਇੱਕੋ ਦੀ ਲੜਕੀ ਜਦੋਂ ਉਹਨੇ ਵਿਆਹ ਕਰਨਾ ਸੀ, ਉਹ ਮੈਨੂੰ ਕਹਿੰਦੇ ਭਾਈ ਸਾਹਿਬ ਜੀ ਮੈਨੂੰ ਤਾਂ ਇਹਨਾਂ ਕੰਮਾਂ ਦਾ ਪਤਾ ਨਹੀਂ, ਤੁਸੀਂ ਪ੍ਰਬੰਧ ਕਰੋ, ਕਿਉਂਕਿ ਸਾਰੀ ਉਮਰ ਆਫਿਸਰ ਰਿਹਾ। ਤਾਂ ਥੋੜ੍ਹਾ ਜਿਹਾ ਉਹ ਰਿਸ਼ਤਾ ਵੀ ਡਿਫੀਕਲਟ ਸੀ। ਚਲੋ ਉਹ ਉਹਨਾਂ ਦਾ ਆਨੰਦ ਕਾਰਜ ਦਾ ਪ੍ਰਬੰਧ ਕੀਤਾ। ਮੈਂ ਬੜਾ ਹੈਰਾਨ ਹੋਇਆ, ਅੱਜ ਤੋਂ ਵੀਹ ਸਾਲ ਪਹਿਲਾਂ ਉਹਨੇ ਆਪਣੀ ਲੜਕੀ ਦਾ ਵਿਆਹ ਕੀਤਾ ਔਰ ਸਾਧ ਸੰਗਤ ਢਾਈ ਸੌ ਦੇ ਕਰੀਬ ਬੰਦਾ ਬਰਾਤ ਵਿੱਚ ਆਇਆ। ਸਾਰੀ ਬਰਾਤ ਉਹਨੇ ਪਲਾਜ਼ਾ ਹੋਟਲ ਜਿਹੜਾ ਬਹੁਤ ਵੱਡਾ ਉੱਥੇ ਬਣਿਆ ਹੋਇਆ ਹੈ, ਤਾਂ ਉਹ ਫਾਈਵ ਸਟਾਰ ਹੋਟਲ ਹੈ, ਉਹਦੇ ਵਿੱਚ ਉਹਨੇ ਬਰਾਤ ਠਹਿਰਾਈ। ਫਿਰ ਉਹਨੇ ਢਾਈ ਸੌ ਬੰਦੇ ਨੂੰ ਇੱਕ ਇੱਕ ਕੰਬਲ, ਇੱਕ ਇੱਕ ਸੋਨੇ ਦੀ ਮੁੰਦੀ, ਭਾਵ ਜਿੰਨੇ ਬਰਾਤ ਵਿੱਚ ਆਏ ਸਾਰੇ ਬੰਦਿਆਂ ਦੀ ਇੱਕ ਇੱਕ ਕੰਬਲ, ਇੱਕ ਇੱਕ ਨਾਲ ਸੋਨੇ ਦੀ ਮੁੰਦੀ ਦੇ ਕੇ ਸਨਮਾਨ ਕੀਤਾ। ਤਾਂ ਬਹੁਤ ਮਹਿੰਗਾ ਵਿਆਹ ਹੋਇਆ। ਉਸ ਵਕਤ ਉਹਨੇ ਕਈ ਕਰੋੜ ਰੁਪਈਆ ਲਾਇਆ। ਕੋਈ ਛੇ ਸੱਤ ਮਹੀਨੇ ਬਾਅਦ ਉਹਨਾਂ ਦੀ ਮਾਤਾ ਗੁਜ਼ਰ ਗਏ। ਅਸੀਂ ਉਹਨਾਂ ਦੇ ਪਿੰਡ ਮਧਾਰ ਆਏ ਤਾਂ ਭੋਗ ਤੋਂ ਬਾਅਦ ਬੈਠੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਏ ਡੀ ਸੀ ਸਾਹਿਬ ਕਿੱਦਾਂ ਆਪਣੀ ਬੇਟੀ ਜਿਹੜੀ ਵਿਆਹੀ ਸੀ ਯੂ ਐਸ ਏ, ਠੀਕ ਹੈ? ਤਾਂ ਤੁਸੀਂ ਹੈਰਾਨ ਹੋਵੋਗੇ, ਉਹਦਾ ਜਵਾਬ ਪਤਾ ਕੀ ਸੀ? ਉਹ ਕਹਿੰਦਾ ਭਾਈ ਸਾਹਿਬ ਜੀ ਉਹ ਤਾਂ ਵੀਹ ਕੁ ਦਿਨ ਹੀ ਗੱਲ ਬਣੀ, ਉਸ ਤੋਂ ਬਾਅਦ ਤਲਾਕ ਹੋ ਗਿਆ। ਹੱਦ ਹੋ ਗਈ ਗੱਲ ਵਾਲੀ, ਢਾਈ ਢਾਈ ਸੌ ਮੁੰਦੀਆਂ ਵਿਆਹ 'ਚ ਪਾ ਕੇ ਵੀ ਲੋਕਾਂ ਦੇ ਤਲਾਕ ਹੋ ਜਾਂਦੇ। ਇਹਦਾ ਮਤਲਬ ਘਰ ਪੈਸੇ ਨਾਲ ਨਹੀਂ ਵਸਦੇ, ਘਰ ਅਕਲ ਜਾਂ ਬਹੁਤ ਸਮਝਦਾਰ ਬੰਦੇ ਕਹਿਣ ਮੈਨੂੰ ਅਕਲ ਬਹੁਤ ਹੈ, ਇਹਦੇ ਨਾਲ ਘਰ ਨਹੀਂ ਵਸਦੇ, ਘਰ ਉਹਦੀ ਕਿਰਪਾ ਨਾਲ ਵਸਦਾ ਹੈ। ਪਾਤਸ਼ਾਹ ਨੇ ਬਚਨ ਕਹੇ, ਜੇ ਪ੍ਰਸਾਦ ਵਸੈ ਸੁਖ ਮੰਦਰ, ਜਿਹਦੀ ਕਿਰਪਾ ਨਾਲ ਘਰ ਵਿੱਚ ਸੁਖੀ ਵਸਣਾ, ਭਾਈ ਉਹਦਾ ਸ਼ੁਕਰਾਨਾ ਕਰਿਆ ਕਰ ਦੋ ਟਾਈਮ।
ਪੜੋ, ਜਿ ਪ੍ਰਸਾਦ ਵਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਮਹਾਰਾਜ ਜੇ ਕੋਈ ਸ਼ੁਕਰਾਨਾ ਨਾ ਕਰੇ, ਕਹਿੰਦੇ ਫਿਰ ਬਹੁਤ ਬੰਦੇ ਐਸੇ ਨੇ ਜਿਨ੍ਹਾਂ ਦੇ ਮਨ 'ਚ ਰੋਸ ਪੈਦਾ ਹੋਣ ਲੱਗ ਗਿਆ, ਰੱਬ ਨੇ ਸਾਡੀ ਨਹੀਂ ਸੁਣੀ, ਰੱਬ ਨੇ ਸਾਨੂੰ ਆਹ ਨਹੀਂ ਦਿੱਤਾ, ਰੱਬ ਨੇ ਸਾਡੇ ਨਾਲ ਆਹ ਕੀਤਾ। ਕਹਿੰਦੇ ਭਾਈ ਰੋਸ ਕਰਨ ਵਾਲੇ ਲੋਕ ਰੱਬ ਵਿੱਚ ਦੋਸ਼ ਕੱਢਣ ਲੱਗ ਪੈਂਦੇ। ਜਿਹੜਾ ਰੱਬ ਵਿੱਚ ਦੋਸ਼ ਕੱਢਣ ਲੱਗ ਜਾਏ ਉਹ ਰੱਬ ਤੋਂ ਦੂਰ ਹੋ ਜਾਂਦਾ, ਵਿਮੁਖ ਹੋ ਜਾਂਦਾ। ਔਰ ਫਿਰ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਰੱਬ ਕੋਲੋਂ ਜੋ ਤੂੰ ਮੰਗ ਰਿਹਾ, ਜਿਹਦੀ ਖਾਤਰ ਰੁੱਸ ਰਿਹਾ, ਰੱਬ ਨੇ ਮੇਰੀ ਅਰਦਾਸ ਨਹੀਂ ਪੂਰੀ ਕੀਤੀ, ਰੱਬ ਉਹ ਵੀ ਨਾ ਦਵੇ ਤੇ ਪਹਿਲੀਆਂ ਦਿੱਤੀਆਂ ਚੀਜ਼ਾਂ ਵੀ ਖੋਹ ਲੈ, ਤੂੰ ਕੀ ਕਰ ਲਏਗਾ? ਰੱਬ ਤੈਨੂੰ ਉਹ ਵੀ ਨਾ ਦਵੇ ਜੋ ਤੂੰ ਮੰਗ ਰਿਹਾ, ਰੁੱਸ ਰਿਹਾ, ਪਹਿਲਾਂ ਦਿੱਤਾ ਹੋਇਆ ਵੀ ਰੱਬ ਖੋਹ ਲਵੇ, ਤੂੰ ਕੀ ਕਰ ਲਏਗਾ? ਇਸ ਲਈ ਰੱਬ ਨਾਲ ਰੋਸ ਨਾ ਕਰ, ਜੋ ਉਹਨੇ ਦਿੱਤਾ ਉਹਦਾ ਸ਼ੁਕਰਾਨਾ ਕਰ। ਇਹਨੂੰ ਮਹਾਰਾਜ ਨੇ ਸੁਖਮਨੀ ਸਾਹਿਬ ਅੰਦਰ ਕਿਹਾ, ਦਸ ਵਸਤੂ ਲੈ ਪਾਛੈ ਪਾਵੈ। ਪਹਿਲੀਆਂ ਚੀਜ਼ਾਂ ਦਿੱਤੀਆਂ ਭੁੱਲ ਗਿਆ ਜਿਹੜੀਆਂ ਰੱਬ ਨੇ ਦਿੱਤੀਆਂ। ਪੜੋ, ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਏਕ ਭੀ ਨਾ ਦੇ ਦਸ ਭੀ ਹਿਰ ਲੈ, ਤਉ ਮੂੜਾ ਕੋ ਕਹਾਂ ਕਰੇ। ਕਹਿੰਦੇ ਰੱਬ ਇੱਕ ਵੀ ਨਾ ਦਵੇ, ਦਸ ਵੀ ਖੋਹ ਲੈ, ਤੂੰ ਕੀ ਕਰ ਲਏਗਾ? ਰੱਬ ਇੱਕ ਵੀ ਨਾ ਦਵੇ, ਦਿੱਤੀਆਂ ਪਹਿਲੀਆਂ ਦਸ ਵੀ ਖੋਹ ਲੈ, ਤੂੰ ਉਹਦਾ ਕੀ ਵਿਗਾੜ ਲਏਗਾ? ਸਾਧ ਸੰਗਤ, ਦੁਨੀਆ ਵਿੱਚ ਲੱਖਾਂ ਲੋਕ ਅਪਾਹਿਜ ਪੈਦਾ ਹੋਏ ਨੇ, ਉਹਨੇ ਰੱਬ ਦਾ ਕੀ ਵਿਗਾੜ ਲਿਆ? ਲੱਖਾਂ ਲੋਕ ਦੁਨੀਆ ਵਿੱਚ ਨੇਤਰਹੀਣ ਨੇ, ਜਿਨ੍ਹਾਂ ਨੂੰ ਅੱਖਾਂ ਨਹੀਂ ਦਿੱਤੀਆਂ, ਉਹਨੇ ਰੱਬ ਦਾ ਕੀ ਵਿਗਾੜ ਲਿਆ? ਜੇ ਉਹਨਾਂ ਵਿੱਚ ਆਪਾਂ ਵੀ ਹੁੰਦੇ, ਆਪਾਂ ਉਹਦਾ ਕੀ ਵਿਗਾੜ ਲੈਣਾ ਸੀ? ਇਸ ਲਈ ਮਹਾਰਾਜ ਕਹਿੰਦੇ ਸ਼ੁਕਰਾਨਾ ਕਰ, ਉਹਨੇ ਤੈਨੂੰ ਤੰਦਰੁਸਤੀ ਦਿੱਤੀ ਹੈ, ਰੱਬ ਦਾ ਸ਼ੁਕਰ ਕਰ। ਇੱਕ ਬਚਨ ਪੜ੍ਹੋ ਰਾਮਕਲੀ ਰਾਗ ਅੰਦਰ, ਜਿੱਥੇ ਮਹਾਰਾਜ ਜੀ ਨੇ ਬਚਨ ਕਿਹਾ, ਭਾਈ ਇਹ ਨਾ ਸੋਚ ਤੈਨੂੰ ਪੈਸਾ ਕਿੰਨਾ ਦਿੱਤਾ ਹੈ। ਇੱਕ ਬੇਨਤੀ ਧਿਆਨ ਨਾਲ ਸੁਣਿਓ। ਕਈ ਵਾਰ ਅਸੀਂ ਤੁਲਨਾ ਕਰਦੇ, ਉਹਨੂੰ ਰੱਬ ਨੇ ਅਮੀਰ ਬਣਾਇਆ, ਸਾਨੂੰ ਰੱਬ ਨੇ ਦਿੱਤਾ ਨਹੀਂ, ਅਸੀਂ ਕਿਉਂ ਸ਼ੁਕਰ ਕਰੀਏ? ਉਹਨੂੰ ਰੱਬ ਨੇ ਜ਼ਮੀਨ ਜਾਇਦਾਦ ਦਿੱਤੀ ਹੈ, ਸਾਨੂੰ ਨਹੀਂ ਦਿੱਤੀ, ਅਸੀਂ ਕਾਹਦਾ ਸ਼ੁਕਰਾਨਾ ਕਰਨਾ? ਉਹਦੇ ਤਾਂ ਰੱਬ ਨੇ ਬੱਚੇ ਬਾਹਰ ਭੇਜਤੇ ਤਾਂ ਉਹ ਸ਼ੁਕਰ ਕਰਦਾ, ਅਸੀਂ ਕਿਉਂ ਕਰੀਏ? ਨਹੀਂ, ਪਾਤਸ਼ਾਹ ਕਹਿੰਦੇ ਸਾਰੀਆਂ ਗੱਲਾਂ ਛੱਡ, ਸਭ ਤੋਂ ਕੀਮਤੀ ਚੀਜ਼ ਤੈਨੂੰ ਰੱਬ ਨੇ ਤੰਦਰੁਸਤੀ ਦਿੱਤੀ ਹੈ। ਜੇ ਤੇਰਾ ਸਰੀਰ ਤੰਦਰੁਸਤ ਹੈ, ਸਵੇਰੇ ਨੀਂਦ ਚੋਂ ਉੱਠਦਿਆਂ ਸਾਰ ਉਹਦਾ ਸ਼ੁਕਰ ਕਰਕੇ ਕਿਹਾ ਕਰ, ਸਤਨਾਮ ਸ੍ਰੀ ਵਾਹਿਗੁਰੂ। ਦੁਨੀਆ ਦੇ ਲੋਕ ਇਲਾਜ ਕਰਾ ਕਰਾ ਕੇ ਥੱਕ ਗਏ, ਪੈਸਾ ਹੋਣ ਦੇ ਬਾਵਜੂਦ ਵੀ ਤੰਦਰੁਸਤ ਨਹੀਂ ਹੈ। ਰੱਬ ਦਾ ਸ਼ੁਕਰਾਨਾ ਕਰ। ਇਹਨੂੰ ਪਾਤਸ਼ਾਹ ਨੇ ਬਚਨ ਕਹੇ, ਰਾਮ ਕਲੀ ਮਹੱਲਾ ਪੰਜਵਾਂ।
ਇਸ ਪਾਣੀ ਤੇ ਜਿਨ ਤੂੰ ਘਰਿਆ, ਮਾਟੀ ਕਾ ਲੈ ਦੇਹੁਰਾ ਕਰਿਆ। ਕਹਿੰਦੇ ਤੈਨੂੰ ਰੱਬ ਨੇ ਸਾਜਿਆ ਤੇ ਸੁਣ, ਇਸ ਪਾਣੀ ਤੇ ਜਿਨ ਤੂੰ ਘਰਿਆ, ਮਾਟੀ ਕਾ ਲੈ ਦੇਹੁਰਾ ਕਰਿਆ। ਉਕਤ ਜੋਤ ਲੈ ਸੁਰਤ ਪਰਖਿਆ, ਮਾਤ ਗਰਭ ਮੈਂ ਜਿਨ ਤੂੰ ਰਾਖਿਆ। ਤੈਨੂੰ ਮਾਤਾ ਦੇ ਗਰਭ 'ਚ ਤੰਦਰੁਸਤ ਰੱਖਿਆ, ਇਸ ਤੋਂ ਵੱਡੀ ਹੋਰ ਕੀ ਚੀਜ਼ ਹੈ? ਜੇ ਰੱਬ ਦੂਜੇ ਅਪਾਹਿਜ ਲੋਕਾਂ ਦੀ ਤਰ੍ਹਾਂ ਤੈਨੂੰ ਅਪਾਹਜ ਕਰ ਦਿੰਦਾ, ਤੂੰ ਉਹਦਾ ਕੀ ਵਿਗਾੜ ਲੈਣਾ ਸੀ? ਜੇ ਦੂਜੇ ਲੋਕਾਂ ਦੀ ਤਰ੍ਹਾਂ ਤੈਨੂੰ ਮੈਂਟਲੀ ਡਿਸੇਬਲ ਕਰ ਦਿੰਦਾ, ਤੂੰ ਕੀ ਕਰ ਲੈਣਾ ਸੀ? ਕਦੇ ਜ਼ਿੰਦਗੀ ਵਿੱਚ ਸਾਲ ਵਿੱਚ ਇੱਕ ਵਾਰ ਉਹ ਜਗ੍ਹਾ ਤੇ ਜਾਇਆ ਕਰੋ ਜਿਵੇਂ ਪਿੰਗਲਵਾੜਾ ਬਣਿਆ ਹੋਇਆ, ਕੋਈ ਮੈਂਟਲੀ ਡਿਸੇਬਲ ਲੋਕ ਰਹਿੰਦੇ, ਉੱਥੇ ਜਾ ਕੇ ਰੱਬ ਚੇਤੇ ਆਉਂਦਾ ਵੀ ਦੁਨੀਆ ਕਿੱਥੇ ਵਸਦੀ। ਤਾਂ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਸਭ ਤੋਂ ਕੀਮਤੀ ਚੀਜ਼ ਤੈਨੂੰ ਰੱਬ ਨੇ ਸੁਰਤ ਦਿੱਤੀ ਹੈ। ਸੁਰਤ ਸਮਝਦੇ ਹੋ? ਯਾਦ, ਚਿੱਤਾ ਸ਼ਕਤੀ, ਜਿਹਦੇ ਵਿੱਚ ਤੁਹਾਨੂੰ ਯਾਦ ਰਹਿੰਦਾ ਤੁਸੀਂ ਕੌਣ ਹੋ, ਜਿਹਦੇ ਵਿੱਚ ਤੁਹਾਨੂੰ ਯਾਦ ਹੈ ਤੁਹਾਡੀ ਜ਼ਮੀਨ ਕਿੰਨੀ ਹੈ, ਘਰ ਕੀ ਹੈ, ਪਰਿਵਾਰ ਕੀ ਹੈ, ਬੱਚੇ ਕੌਣ ਨੇ। ਜਿਨ੍ਹਾਂ ਕੋਲੋਂ ਰੱਬ ਸੁਰਤ ਖੋਹ ਲੈਂਦਾ, ਸਰੀਰ ਤਾਂ ਵਧੀਆ ਹੁੰਦਾ ਪਰ ਉਹਨਾਂ ਨੂੰ ਸਭ ਕੁਝ ਭੁੱਲ ਜਾਂਦਾ ਸੀ ਕੌਣ ਹੈ। ਉਹਨਾਂ ਨੂੰ ਲੋਕ ਪਾਗਲ ਕਹਿਣ ਲੱਗ ਪੈਂਦੇ। ਪਾਤਸ਼ਾਹ ਕਹਿੰਦੇ ਤੈਨੂੰ ਸਭ ਤੋਂ ਕੀਮਤੀ ਚੀਜ਼ ਰੱਬ ਨੇ ਸੁਰਤ ਦਿੱਤੀ ਹੈ, ਉਹਦਾ ਸ਼ੁਕਰਾਨਾ ਕਰ। ਜਿਹੜੀ ਸੁਰਤੀ ਵਿੱਚ ਤੈਨੂੰ ਯਾਦ ਹੈ ਤੂੰ ਕੌਣ ਹੈ, ਤੂੰ ਕਿਸੇ ਤੋਂ ਕਿੰਨੇ ਪੈਸੇ ਲੈਣੇ ਨੇ, ਕਿੰਨੇ ਦੇਣੇ ਨੇ, ਤੇਰਾ ਪਰਿਵਾਰ ਕਿੰਨਾ ਵੱਡਾ, ਤੇਰੇ ਪੁੱਤਰ ਧੀਆਂ ਕੌਣ ਨੇ, ਇੰਨਾ ਕੁਝ ਯਾਦ ਰੱਖਣ ਵਾਲਿਆ ਉਸ ਸੁਰਤੀ ਵਿੱਚ ਕਦੇ ਰੱਬ ਨੂੰ ਵੀ ਯਾਦ ਕਰ। ਸਤਨਾਮ ਸ੍ਰੀ ਵਾਹਿਗੁਰੂ, ਜਿਹਨੇ ਸੁਰਤ ਦਿੱਤੀ ਹੈ। ਅੱਛਾ ਮਾਫ ਕਰਿਓ, ਸਾਨੂੰ ਵੀਹ ਵੀਹ ਸਾਲ ਦੀਆਂ ਗੱਲਾਂ ਯਾਦ ਹੈ। ਆਪਣੇ ਮਨਾਂ 'ਚ ਝਾਤ ਮਾਰਿਓ, ਜੇ ਕਿਸੇ ਨੇ ਵੀਹ ਸਾਲ ਪਹਿਲਾਂ ਵੀ ਤੁਹਾਨੂੰ ਮਾੜਾ ਕਿਹਾ, ਉਹ ਵੀ ਯਾਦ ਹੈ ਆਪਾਂ ਨੂੰ। ਜੇ ਕਿਸੇ ਰਿਸ਼ਤੇਦਾਰ ਨੇ ਦਸ ਵੀਹ ਸਾਲ ਪਹਿਲਾਂ ਵੀ ਕੋਈ ਗੱਲ ਕਹੀ, ਉਹ ਵੀ ਯਾਦ ਹੈ, ਉਹਨੇ ਫਲਾਨੇ ਟਾਈਮ ਆ ਕਿਹਾ ਸੀ। ਇੰਨਾ ਕੁਝ ਸੁਰਤੀ ਵਿੱਚ ਯਾਦ ਰੱਖਣ ਵਾਲਿਆ, ਜਿਹੜੇ ਰੱਬ ਨੇ ਤੰਦਰੁਸਤੀ ਦਿੱਤੀ ਉਹਨੂੰ ਵੀ ਯਾਦ ਕਰ, ਜਿਹੜੇ ਰੱਬ ਨੇ ਤੈਨੂੰ ਸਰੀਰ ਤੰਦਰੁਸਤ ਰੱਖਿਆ ਉਹਨੂੰ ਯਾਦ ਕਰ, ਉਹਦਾ ਸ਼ੁਕਰਾਨਾ ਕਰਕੇ ਕਹਿ ਸਤਨਾਮ ਸ੍ਰੀ ਵਾਹਿਗੁਰੂ, ਫਿਰ ਉਹਦੇ ਕੋਲੋਂ ਜੋ ਮੰਗੇਗਾ ਉਹ ਮਿਲਦਾ। ਸੋ ਬਾਦਸ਼ਾਹ ਨੇ ਕਿਹਾ ਭਾਈ ਉਹਦਾ ਸ਼ੁਕਰਾਨਾ ਕਰ। ਉਕਤ ਜੋਤ ਲੈ ਸੁਰਤ ਪਰਿਖਿਆ, ਮਾਤ ਗਰਭ ਮੈਂ ਜਿਨ ਤੂੰ ਰਾਖਿਆ। ਅਗਲੀ ਪੰਕਤੀ ਕਹੀ, ਕਹਿੰਦੇ ਰਾਖਣ ਹਾਰ ਸੁਮਾਰ ਜਨਾ, ਸਗਲੇ ਛੋਡ ਵਿਚਾਰ ਮਨਾ। ਸਾਰੇ ਝਗੜੇ ਛੱਡ ਦੇ, ਕਦੇ ਉਹਨੂੰ ਚੇਤੇ ਕਰਕੇ ਉਹਦਾ ਸ਼ੁਕਰ ਕਰਕੇ ਕਿਹਾ ਕਰ ਸਤਨਾਮ ਸ੍ਰੀ ਵਾਹਿਗੁਰੂ, ਉਹਨੇ ਤੈਨੂੰ ਇੰਨਾ ਕੁਝ ਦਿੱਤਾ ਹੋਇਆ। ਜਦੋਂ ਤੁਸੀਂ ਰੱਬ ਉੱਤੇ, ਗੁਰੂ ਉੱਤੇ ਆਸਥਾ, ਭਰੋਸਾ, ਵਿਸ਼ਵਾਸ ਰੱਖ ਕੇ ਸ਼ੁਕਰਾਨਾ ਕਰਕੇ ਚੱਲੋਗੇ, ਸਾਧ ਸੰਗਤ, ਉਹ ਬੰਦੇ ਦੀ ਜੀਵਨ ਦਸ਼ਾ ਫਿਰ ਸਹੀ ਰਾਹ ਤੇ ਤੁਰਦੀ। ਉਹ ਕਿਸੇ ਨਾਲ ਧੋਖਾ ਨਹੀਂ ਕਰੇਗਾ, ਬੇਈਮਾਨੀ ਨਹੀਂ ਕਰੇਗਾ, ਉਹਦਾ ਜੀਵਨ ਸਿੱਧੇ ਰਾਹ ਤੇ ਤੁਰ ਪੈਂਦਾ। ਉਹ ਚਤੁਰਾਈਆਂ, ਸਿਆਣਪਾਂ, ਚਲਾਕੀਆਂ ਵਾਲਾ ਰਾਹ ਛੱਡ ਦਿੰਦਾ। ਫਿਰ ਪਾਤਸ਼ਾਹ ਨੇ ਬਚਨ ਕਹੇ, ਜਦੋਂ ਗੁਰੂ ਕੋਲੋਂ ਮੰਗੇ, ਸੰਸਾਰ ਦੀਆਂ ਚੀਜ਼ਾਂ ਮੰਗਣ ਵਾਲਿਆ ਕਦੇ ਮੰਗ ਲਿਆ ਕਰ ਰੱਬ ਦਾ ਨਾਮ। ਇਹ ਅਰਦਾਸ ਕਰ, ਤੂੰ ਹਰ ਵਕਤ ਰੱਬ ਦਾ ਸ਼ੁਕਰ ਕਰਕੇ ਜਪਦਾ ਰਵੇਂ ਸਤਨਾਮ ਸ੍ਰੀ ਵਾਹਿਗੁਰੂ। ਇਹ ਜਪਿਆ ਹੋਇਆ ਨਾਮ ਤੇਰੇ ਕੰਮ ਆਏਗਾ। ਪਾਤਸ਼ਾਹ ਨੇ ਇੱਕ ਭੇਦ ਦੀ ਗੱਲ ਕਹੀ, ਦੁਨੀਆ ਦੁਖੀ ਕਿਉਂ ਹੋ ਰਹੀ ਹੈ? ਰੱਬ ਨੇ ਨਹੀਂ ਕੀਤਾ ਹੋਇਆ, ਰੱਬ ਕਿਸੇ ਨੂੰ ਨਹੀਂ ਦੁਖੀ ਕਰਨਾ। ਉਹਦੇ ਉੱਤੇ ਵਿਸ਼ਵਾਸ ਰੱਖ ਕੇ ਚੱਲਣ ਦੀ ਦੇਰ ਹੈ, ਉਹ ਤਾਂ ਨਾਲ ਰਹਿੰਦਾ। ਸਦ ਹਜ਼ੂਰ ਹਾਜ਼ਰ ਹੈ ਨਾਜ਼ਰ, ਕਤੇ ਨਾ ਭਇਓ ਦੁਰਾਈ। ਉਹ ਤਾਂ ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਭੰਗੰ ਵਿਭੂਤੇ। ਬੰਦਾ ਦੁਖੀ ਕਿਉਂ ਹੁੰਦਾ? ਇੱਕੋ ਹੀ ਕਾਰਨ, ਇਹ ਸ਼ੁਕਰਾਨਾ ਕਰਨਾ ਭੁੱਲ ਗਿਆ, ਰੱਬ ਦਾ ਸ਼ੁਕਰ ਨਹੀਂ ਕਰ ਰਿਹਾ। ਇਹਨੂੰ ਮਹਾਰਾਜ ਨੇ ਕਿਹਾ, ਹਰ ਕੇ ਨਾਮ ਬਿਨਾ ਦੁੱਖ ਪਾਵੈ। ਪੜੋ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਸਾ ਨ ਚੁਕੈ, ਗੁਰ ਇਹ ਭੇਦ ਬਤਾਵੈ। ਭਾਈ ਇਹ ਗੁਰੂ ਨੇ ਭੇਤ ਦੀ ਗੱਲ ਕਹੀ ਹੈ, ਰੱਬ ਦੇ ਨਾਮ ਤੋਂ ਬਗੈਰ ਤੂੰ ਦੁਖੀ ਹੋ ਰਿਹਾ। ਇੱਕ ਵਾਰ ਆਪਣੇ ਮਨ ਨੂੰ ਪੜ੍ਹਾਓ, ਮਨ ਟਿਕਾ ਕੇ ਕਹੋ, ਮਨਾ ਤੈਨੂੰ ਕਿਸੇ ਨੇ ਨਹੀਂ ਦੁਖੀ ਕੀਤਾ ਹੋਇਆ। ਉਹ ਮਨਾ ਤੇਰੇ ਘਰ 'ਚ ਕਿਸੇ ਨੇ ਕਲੇਸ਼ ਨਹੀਂ ਪਾਇਆ ਹੋਇਆ, ਤੂੰ ਦੁਖੀ ਹੋ ਰਿਹਾ, ਰੱਬ ਦਾ ਨਾਮ ਨਹੀਂ ਜਪ ਰਿਹਾ। ਇੱਕ ਵਾਰ ਆਖੋ ਸਤਨਾਮ ਸ੍ਰੀ। ਪੜ੍ਹਾਓ ਆਪਣੇ ਮਨ ਨੂੰ, ਨਾਮ ਬਿਨਾ ਦੁੱਖ ਪਾਵੈ ਹਰ ਕੇ, ਨਾਮ ਬਿਨਾ ਦੁੱਖ ਪਾਵੈ, ਨਾਮ ਬਿਨਾ ਦੁੱਖ ਪਾਵੈ ਹਰ ਕੇ, ਨਾਮ ਬਿਨਾ ਦੁੱਖ ਪਾਵੈ, ਨਾਮ ਬਿਨਾ ਦੁੱਖ ਪਾ ਹਰ ਕੇ, ਨਾਮ ਬਿਨਾ ਦੁੱਖ। ਜਪੋ ਨਾਮ ਬਿਨਾ ਦੁੱਖ ਪਾਵੈ ਹਰ ਕੇ, ਨਾਮ ਬਿਨਾ ਦੁੱਖ। ਭਗਤ ਬਿਨਾ ਸਹਸਾ ਨ ਚੂਕੈ, ਭਗਤ ਬਿਨਾ ਸਹਸਾ ਨ ਚੂਕੈ, ਭਗਤ ਬਿਨਾ ਸਹਸਾ ਨ।
ਭਗਤ ਬਿਨਾ ਸਹਸਾ ਨਹਿ ਜੋ, ਗੁਰ ਇਹ ਭੇਦ ਵਤਾਵੈ ਹਰ ਕੇ ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ ਹਰ ਕੇ ਨਾਮ ਬਿਨਾ ਦੁਖ ਪਾਵੈ, ਨਾਮ ਦੁਖ ਪਾਵੈ ਹਰ ਕੇ ਨਾਮ ਬਿਨਾ ਦੁਖ, ਨਾਮ ਬਿਨਾ ਦੁਖ ਹਰ ਕੇ ਨਾਮ ਬਿਨਾ ਦੁਖ ਪਾਵੈ।
ਰੱਬ ਦੇ ਨਾਮ ਤੋਂ ਬਗੈਰ ਬੰਦਾ ਦੁਖੀ ਹੁੰਦਾ ਨਹੀਂ ਤਾਂ ਕਿਹੜੀ ਚੀਜ਼ ਹੈ ਜਿਹੜੀ ਰੱਬ ਕੋਲੋਂ ਨਹੀਂ ਮਿਲਦੀ? ਉਹਨੇ ਤਾਂ ਲਿਖ ਕੇ ਦਿੱਤਾ ਹੋਇਆ, ਜੋ ਤੇਰੇ ਭਾਗਾਂ ਵਿੱਚ ਲਿਖਿਆ ਉਹ ਤੇ ਮਿਲਣਾ ਹੀ ਮਿਲਣਾ ਹੈ। ਜੋ ਭਾਗਾਂ ਵਿੱਚ ਨਹੀਂ ਵੀ ਲਿਖਿਆ, ਤੂੰ ਸੇਵਾ ਕਰਕੇ।